ਜਿਹੜੀ ਚੀਜ਼ ਸਭ ਤੋਂ ਵਧੀਆ ਰਹੀ, ਜਿਹਨੇ ਪੰਜਾਬ ਨੂੰ ਇੱਕ ਵਾਰ ਫਿਰ ਦੁਨੀਆ ਦੇ ਉੱਪਰ ਦਿਖਾਤਾ ਕਿ ਪੰਜਾਬ ਕਿਉਂ ਪੰਜਾਬ ਆ, ਪੰਜਾਬ ਦੇ ਲੋਕ ਬਾਕੀ ਦੁਨੀਆ ਤੋਂ ਕਿਉਂ ਵੱਖ ਨੇ, ਕਿਉਂ ਖਾਸ ਨੇ, ਉਹ ਆ ਪੰਜਾਬੀਆਂ ਦੀ ਹਰ ਮੁਸੀਬਤ ਨੂੰ ਚੜ੍ਹਦੀ ਕਲਾ ਦੇ ਨਾਲ ਟੱਕਰਨ ਦੀ ਅਤੇ ਚੜ੍ਹਦੀ ਕਲਾ ਦੇ ਨਾਲ ਸਹਿਣ ਦੀ ਆਦਤ। ਜਿਵੇਂ ਹੜ੍ਹਾਂ ਦਾ ਪਤਾ ਲੱਗਿਆ, ਪੰਜਾਬ ਦੇ ਪਿੰਡਾਂ-ਪਿੰਡਾਂ ਦੇ ਵਿੱਚ ਰਾਸ਼ਨ ਇਕੱਠਾ ਹੋਣ ਲੱਗਿਆ। ਹਰ ਪਿੰਡ ਨੇ ਆਪਣੀ ਸਮਰੱਥਾ ਮੁਤਾਬਕ, ਹਰ ਘਰ ਨੇ ਆਪਣੀ ਸਮਰੱਥਾ ਮੁਤਾਬਕ ਜਾਂ ਸਮਰੱਥਾ ਤੋਂ ਵੱਧ ਕੇ ਹੜ੍ਹ ਪੀੜਤਾਂ ਵਾਸਤੇ ਯਤਨ ਕੀਤੇ। ਘਰ ਘਰ ਚੋਂ ਟਰੈਕਟਰ ਚੱਲ ਕੇ ਹੜ੍ਹ ਪੀੜਤਾਂ ਤੱਕ ਪਹੁੰਚ ਗਿਆ। ਪੰਜਾਬ ਨੇ ਫਿਰ ਲੋਕਾਂ ਨੂੰ ਦਿਖਾਤਾ ਕਿ ਪੰਜਾਬੀ ਕਿਵੇਂ ਮੁਸੀਬਤ ਦੇ ਵਿੱਚ ਇੱਕ ਦੂਜੇ ਦੀ ਬਾਂਹ ਫੜ ਕੇ ਹਰ ਮੁਸੀਬਤ ਨੂੰ ਤਰਨਾ ਜਾਣਦੇ ਨੇ। ਪੰਜਾਬ ਨੂੰ ਦੇਖ ਕੇ ਹਰਿਆਣਾ ਵੀ ਅੱਗੇ ਆਇਆ। ਪੰਜਾਬ ਦੇ ਕਲਾਕਾਰਾਂ ਨੇ, ਪੰਜਾਬ ਦੇ ਗਾਇਕਾਂ ਨੇ ਵੱਡੇ ਯਤਨ ਨੇ ਜਿਹੜੇ ਇਹਨਾਂ ਹੜ੍ਹਾਂ ਦੇ ਵਿੱਚ ਹੜ੍ਹ ਪੀੜਤਾਂ ਵਾਸਤੇ ਕੀਤੇ। ਪੰਜਾਬ ਦੇ ਵਿੱਚ ਥਾਂ ਥਾਂ ਤੇ ਲੰਗਰ ਲੱਗੇ। ਖਾਲਸਾ ਏਡ ਵਰਗੀਆਂ ਜਥੇਬੰਦੀਆਂ ਨੇ ਫਿਰ ਤੋਂ ਸਾਰ ਪੂਰੀ ਦੁਨੀਆ ਨੂੰ ਇਹ ਦਿਖਾਤਾ ਕਿ ਪੰਜਾਬ ਕਿਸੇ ਵੀ ਮੁਸੀਬਤ ਦੇ ਸਮੇਂ ਵੱਧ ਨਿਖਰ ਕੇ ਸਾਹਮਣੇ ਆਉਂਦਾ। ਇਹ ਸਾਰਾ ਕੁਝ ਸੰਭਵ ਹੋਇਆ ਵੰਡ ਛਕੋ ਅਤੇ ਸਰਬੱਤ ਦਾ ਭਲਾ ਮੰਗਣ ਦੇ ਫਲਸਫੇ ਦੇ ਕਾਰਨ।